ਸਨੱਖ ਪੁਣਾ, ਸਿੰਗੀ ਸੁੰਗੀ, ਠੀਕ ਹੈ ਜੀ। ਲਓ ਜੀ, ਲਿਓ ਜੀ ਬਾਈ ਮੋੜ ਦਿਓ। ਲਓ ਜੀ, ਚੈੱਕ ਕਰ ਸਕਦੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਕੱਟੀਆਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਹਰਦੀਪ ਸਿੰਘ ਹੈ ਜੀ।
ਪਿੰਡ?
ਪਿੰਡ ਘੁਣਸਾ ਜੀ, ਜ਼ਿਲ੍ਹਾ ਬਰਨਾਲਾ।
ਪਹਿਲੀ ਕੱਟੀ ਦੀ ਬਈ ਉਮਰ ਕਿੰਨੀ ਹੈ?
ਇਹ ਦਸ ਕੁ ਮਹੀਨੇ ਦੀ ਹੈ ਜੀ।
ਦਸ ਮਹੀਨੇ ਦੀ।
ਹਾਂ ਜੀ।
ਲਓ ਭਰਾ ਫੇਸ ਚੈੱਕ ਕਰ ਸਕਦੇ ਹੋ, ਠੀਕ ਹੈ ਨਾ। ਤੇ ਥਣ ਚਾਰ ਹੀ ਹੈ।
ਥਣ ਚਾਰ ਹੈ ਜੀ, ਕੋਈ ਫੋਟ ਸਾਂ ਕਿਸੇ ਕੱਟੀ ਦੇ ਨਹੀਂ।
ਠੀਕ ਆ, ਅਹ ਤੋਰ ਦੋ ਜੀ। ਲਓ ਭਰਾ ਕੱਦ ਵੱਡ ਦੇਖ ਸਕਦੇ ਹੋ, ਸਨੱਖ ਪੁਣਾ, ਸਿੰਗੀ ਸੁੰਗੀ, ਠੀਕ ਹੈ ਜੀ। ਲਓ ਜੀ, ਲਿਓ ਜੀ ਬਾਈ ਮੋੜ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਰੇਟ ਵੀਰ ਜੀ ਦਾ?
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ, ਠੀਕ ਹੈ ਜੀ। ਅਮ ਹਾਂਜੀ ਬਈ ਦੋ ਨੰਬਰ ਦੀ ਉਮਰ?
ਇਹ ਪੌਣੇ ਕੁ ਦੋ ਸਾਲਾਂ ਦੀ ਹੋ ਗਈ ਜੀ।
ਪੌਣੇ ਦੋ ਸਾਲਾਂ ਦੀ ਆ।
ਹਾਂ ਜੀ।
ਥਣ ਚੈੱਕ ਕਰਾਓ ਮਾੜਾ ਜਿਹਾ। ਲਓ ਜੀ, ਚਾਰ ਹੀ ਥਣ ਮੋਟਾ ਮੋਟਾ ਲੱਗਿਆ ਵਾ, ਦੇਖ ਸਕਦੇ ਹੋ ਭਰਾ। ਫੇਸ ਬਿਊਟੀ ਤੋਰ ਦੋ ਜੀ ਇਹਨੂੰ ਵੀ। ਲਓ ਜੀ, ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ। ਲਓ ਜੀ, ਲਓ ਜੀ, ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ। ਲਓ ਜੀ, ਇਹ ਸੀ ਦੋ ਨੰਬਰ ਭਰਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ ਕੱਦ ਬੈੱਡ। ਹਾਂਜੀ ਬਾਈ ਤਿੰਨ ਨੰਬਰ?
ਤਿੰਨ ਨੰਬਰ ਇਹ ਦੋ ਸਾਲਾਂ ਦੀ ਹੋ ਗਈ ਜੀ।
ਦੋ ਸਾਲਾਂ ਦੀ ਹੋ ਗਈ।
ਹਾਂ ਜੀ।
ਠੀਕ ਆ, ਥਣ ਇਹਦੇ ਵੀ ਚੈੱਕ ਕਰਾਓ ਮਾੜਾ।
ਥਣ ਥੁਣ ਬਹੁਤ ਚੰਗਾ ਲੱਗਿਆ ਜੀ ਇਹ ਤਾਂ।
ਲਓ ਜੀ, ਮੋਟਾ ਮੋਟਾ ਥਣ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਸਿੰਗੀ ਸੁੰਗੀ ਵੀ ਦੇਖ ਸਕਦੇ ਹੋ ਕਰਮਾਂ ਵਾਲੀ ਵੀ। ਤੇ ਤੋਰਾ ਦਿਖਾਉਣਾ ਤੁਹਾਨੂੰ। ਲਿਓ ਜੀ ਇਧਰ ਨੂੰ ਲਿਓ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ,
ਹੈਂ।
ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਠੀਕ ਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਨੰਬਰ ਮੁਤਾਬਕ ਬਾਈ ਜੀ ਤੋਂ ਪੁੱਛ ਸਕਦੇ ਹੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.